ਹਾਂਜੀ ਸਰ, ਕੀ ਗੱਲ ਲੋਕਾਂ ਨੂੰ ਪ੍ਰੋਬਲਮ ਹੋ ਰਹੀ ਹੈ ਪੈਟਰੋਲ 'ਚ, ਕੀ ਦਿੱਕਤ ਕੀ ਹੈ ਅੱਜ?
ਇਹ ਸਟ੍ਰਾਈਕ ਕੀਤੀ ਹੈ ਜੀ ਕੈਂਟਰ ਯੂਨੀਅਨ ਨੇ, ਜੋ ਸਾਨੂੰ ਸਪਲਾਈ ਦਿੰਦੇ ਹੈ ਤੇਲ ਦੀ, ਡੀਜ਼ਲ ਦੀ ਬਠਿੰਡੇ ਤੋਂ। ਉਹਨਾਂ ਨੇ ਹੜਤਾਲ ਕੀਤੀ ਹੋਈ ਹੈ ਜੀ। ਇਸ ਕਰਕੇ ਸਾਨੂੰ ਸਪਲਾਈ ਨਹੀਂ ਮਿਲਦੀ ਤੇ ਪੰਪ ਬਹੁਤ ਜ਼ਿਆਦਾ ਡਰਾਈ ਹੋ ਰਹੇ ਹੈ ਫਰੀਦਕੋਟ ਦੇ ਵੀ ਤੇ ਪੰਜਾਬ ਦੇ ਵੀ।
ਹੁਣ ਤੁਸੀਂ ਪੈਟਰੋਲ ਡੀਜ਼ਲ ਦੇ ਰਹੇ ਹੋ ਲੋਕਾਂ ਨੂੰ?
ਅਸੀਂ ਦੇ ਰਹੇ ਹਾਂ, ਸਾਡੇ ਕੋਲ ਜਿੰਨਾ ਸਟਾਕ ਹੈਗਾ ਅਸੀਂ ਲੋਕਾਂ ਦੀ ਸੇਵਾ 'ਚ ਹੈਗੇ ਦੇ ਰਹੇ ਹਾਂ ਜੀ। ਲੋਕ ਪੈਨਿਕ ਬਹੁਤ ਹੋ ਰਹੇ ਹੈ। ਲੋਕੀ ਜਿਹੜੇ ਦੋ ਸੌ ਦਾ ਤੇਲ ਪਾਉਂਦੇ ਸੀ, ਉਹ ਹਜ਼ਾਰ ਹਜ਼ਾਰ ਦਾ ਪਵਾ ਰਹੇ ਹੈ। ਬਹੁਤ ਪੈਨਿਕ ਹੋ ਰਹੇ ਹੈ ਲੋਕੀ।
ਤੁਸੀਂ ਕੀ ਅਪੀਲ ਕਰੋਗੇ ਲੋਕਾਂ ਨੂੰ ਜੀ?
ਲੋਕਾਂ ਨੂੰ ਅਪੀਲ ਕਰੂੰਗਾ ਕਿ ਵੀ ਘਬਰਾਉਣ ਦੀ ਜ਼ਰੂਰਤ ਨਹੀਂ, ਅ, ਹੜਤਾਲ ਜੋ ਸਟ੍ਰਾਈਕ ਹੋ ਰਹੀ ਹੈ ਇਹ ਇੱਕ ਦੋ ਦਿਨਾਂ ਤੱਕ ਹੋ ਜਾਏਗੀ, ਉਮੀਦ ਹੈ।
ਜਿੰਨੀ ਜ਼ਰੂਰਤ ਆ ਉਨਾ ਹੀ ਪੈਟਰੋਲ ਲਓ।
ਜਿੰਨੀ ਜ਼ਰੂਰਤ ਹੈ ਤੇ ਉਨਾ ਹੀ ਮੈਂ ਇਹ ਅਪੀਲ ਕਰਦਾ ਅ, ਜਨਤਾ ਨੂੰ ਕਿ ਵੀ ਜਿੰਨੀ ਤੁਹਾਨੂੰ ਨੀਡ ਹੈ ਉਨਾ ਹੀ ਪੈਟਰੋਲ ਡੀਜ਼ਲ ਲਓ ਜੀ।
ਉਧਰ ਅਹ ਕਿੱਥੋਂ ਦੇ ਰਹਿਣ ਵਾਲੇ ਹੋ?
ਗੁਰਸੇਵਕ ਸਿੰਘ। ਮੈਂ ਸੰਜੇ ਨਗਰ।
ਅੱਛਾ, ਤੇ ਹਾਂ, ਇੱਥੇ ਕਿਵੇਂ ਆਏ ਸੀਗੇ ਤੁਸੀਂ?
ਪੈਟਰੋਲ ਲੈਣ, ਪੈਟਰੋਲ ਪਵਾਉਣ ਆਏ ਸੀਗੇ ਜੀ। ਮੈਂ ਹੁਣ ਦੇਖਿਆ ਪੰਪ ਬੰਦ ਹੈਗੇ ਆ ਇਹਨਾਂ ਦੇ। ਸ- ਮੰਨ ਲਓ ਵੀ ਯਾਨੀ ਕਿ ਹੁਣ ਆਮ ਬੰਦਾ ਤਾਂ ਨਾ ਪਰੇਸ਼ਾਨ ਹੋਵੇ ਜੀ, ਠੀਕ ਹੈ ਨਾ? ਇਹਨਾਂ ਦੇ ਜੋ ਵੀ ਰੋਲੇ ਹੈਗੇ ਠੀਕ ਆ, ਪਰ ਹੁਣ ਮੰਨ ਲਓ ਵੀ ਯਾਨੀ ਕਿ ਜਿਹੜੇ ਸਾਡੇ ਵਰਗੇ ਹੈਗੇ ਤੇ ਦਿਹਾੜੀਦਾਰ ਬੰਦੇ ਜਾਂ ਕੰਮ ਵਾਲੇ, ਉਹਨਾਂ ਨੇ ਤਾਂ ਡੇਲੀ ਉਹਨਾਂ ਕੀ ਪਵਾਉਣਾ ਤੇ ਉਹਨਾਂ ਕੀ ਵਰਤਣਾ। ਇਹਦਾ ਜਿਹੜੇ ਤਗੜੇ ਬੰਦੇ ਆ, ਉਹ ਪਵਾ ਕੇ ਰੱਖੀ ਬੈਠੇ ਆਪਦਾ। ਹੁਣ ਸਾਡੇ ਵਰਗੇ ਡੇਲੀ ਅਪ ਡਾਊਨ ਕਰਨਾ ਜਾਂ ਕੁਛ ਵੀ ਆ, ਤਾਂ ਅਸੀਂ ਕਿੱਧਰ ਜਾਈਏ ਯਾਰ, ਦੱਸ ਹਨਾ?
ਮੇਰਾ ਸਰ ਬਲਵੰਤ ਸਿੰਘ ਨਾਮ ਹੈ ਜੀ।
ਅਹ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਇੱਥੋਂ ਫਰੀਦਕੋਟ ਦੇ ਰਹਿਣ ਵਾਲੇ ਹਾਂ।
ਅੱਛਾ, ਤੁਸੀਂ ਇੱਥੇ ਆਏ ਸੀਗੇ ਪੰਪ ਤੇ, ਤੇ ਕਿਸ ਤਰ੍ਹਾਂ ਦਾ ਮਾਹੌਲ ਹੈ?
ਅ, ਪੰਪ ਤੇ ਆਏ ਸੀ, ਕਾਫੀ ਭੀੜ ਸੀਗੀ।
ਅੱਛਾ।
ਮੇਰੀ ਮਾਤਾ ਜੀ ਵੀ ਆਏ ਸੀ, ਮੈਂ ਵੀ ਆਏ, ਦੋਨੇ ਜਣੇ ਪਹਿਲਾਂ ਲੈਣ ਵਾਸਤੇ ਅ, ਡੀਜ਼ਲ, ਟਰੈਕਟਰ ਆਪਣੇ ਕੋਲ ਹੈਗਾ।
ਅੱਛਾ।
ਬਟ ਲੇਕਿਨ ਉਹ ਜਿਹੜੇ ਕਈ ਤਾਂ ਬਹੁਤ ਜ਼ਿਆਦਾ ਮਤਲਬ ਕਿ ਤੇਲ ਪਵਾ ਗਏ, ਕੋਈ ਤਿੰਨ ਸੌ ਲੀਟਰ ਲੈ ਗਿਆ, ਕੋਈ ਚਾਰ ਸੌ ਲੈ ਗਿਆ, ਪੰਜ ਸੌ ਲੈ ਗਿਆ, ਇੱਦਾਂ ਇੱਦਾਂ ਕਰਕੇ ਸਾਰੇ ਲੈ ਗਏ।
ਅੱਛਾ।
ਅਸੀਂ ਹਜ਼ਾਰ ਕੁ ਰੁਪਏ ਦਾ ਤੇਲ ਲੈਣਾ ਸੀਗਾ ਵੀ ਚੱਲ ਐਮਰਜੈਂਸੀ ਵਾਸਤੇ, ਪਰ ਸਾਨੂੰ ਤਾਂ ਦਿੱਤਾ ਹੀ ਨਹੀਂ ਤੇਲ ਹੀ।
ਹੂੰ
ਉਹਨਾਂ ਨੇ ਕਹਿੰਦੇ ਹੁਣ ਕਹਿੰਦੇ ਬੰਦ ਹੋ ਗਿਆ, ਬੰਦ ਹੋ ਗਿਆ, ਤੇ ਕਹਿੰਦੇ ਫਿਰ ਦੇਖਾਂਗੇ ਸ਼ਾਮ ਨੂੰ। ਫਿਰ ਦੇਖਿਆ ਜਾਏ ਜੀ, ਹੁਣ ਬੰਦ ਪਿਆ ਜੀ, ਲੋਕ ਲੱਗੇ ਹੋਏ ਆ।
ਹੁਣ ਬੰਦ ਪਏ, ਕਿੰਨੇ ਵਜੇ ਦੇ ਬੰਦ ਪਏ ਆ?
ਇਹ ਤਕਰੀਬਨ ਢਾਈ ਕੁ ਵਜੇ ਦੇ ਬੰਦ ਹੈਗੀ ਜੀ।
ਕਿੰਨੀ ਕੁ ਖੱਜਲ ਖੁਆਰੀ ਹੋ ਰਹੀ ਹੈ?
ਬਹੁਤ ਜ਼ਿਆਦਾ ਖੱਜਲ ਖੁਆਰੀ ਹੋ ਰਹੀ ਆ, ਤੇ ਜਿਹੜੇ ਮਤਲਬ ਕਿ ਮੰਨ ਲਓ ਐਮਰਜੈਂਸੀ ਕਿਸੇ ਦਾ ਬੇਟਾ ਬਿਮਾਰ ਹੈ ਜਾਂ ਢਿੱਲਾ ਕੁਛ ਵੀ ਹੈਗਾ, ਚਲੋ ਤੇਲ ਦਿੰਦੇ ਪਰ ਸਾਰਿਆਂ ਨੂੰ, ਬਟ ਲੇਕਿਨ ਸਾਰਿਆਂ ਨੂੰ ਦਿੰਦੇ ਨਾ ਥੋੜ੍ਹਾ ਥੋੜ੍ਹਾ। ਇਹਨਾਂ ਨੇ ਇੱਕੋ ਦਮ ਹੀ ਕਿਸੇ ਦਾ ਜ਼ਿਆਦਾ ਦੇਤਾ, ਕਿਸੇ ਨੂੰ ਦਿੱਤਾ ਹੀ ਨਹੀਂਗਾ। ਥੋੜ੍ਹੇ ਵਾਲੇ ਵੀ ਜਿਹੜੇ ਸੀ, ਕੋਈ ਤਿੰਨ ਸੌ ਦਾ ਦੋ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।